ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਆਸਾ ਮਹੱਲਾ ਤੀਜਾ। ਸੁਣ ਮਨ ਮਨ ਵਸਾਏ ਤੂੰ, ਆਪੇ ਆਏ ਮਿਲੈ ਮੇਰੇ ਭਾਈ। ਅਨ ਦਿਨ ਸੱਚੀ ਭਗਤ ਕਰ, ਸੱਚਾ ਚਿਤ ਲਾਈ। ਏਕੋ ਨਾਮ ਧਿਆਏ ਤੂੰ, ਸੁਖ ਪਾਵਹਿ ਮੇਰੇ ਭਾਈ। ਹਉਮੈ ਦੂਜਾ ਦੂਰ ਕਰ, ਵੱਡੀ ਵਡਿਆਈ। ਰਹਾਉ। ਇਸ ਭਗਤੀ ਨੂੰ ਸੁਰ ਨਰ ਮੁਨ ਜਨ ਲੋਚਦੇ, ਵਿਣ ਸਤਿਗੁਰ ਪਾਈ ਨਾ ਜਾਏ। ਇਸ ਭਗਤੀ ਨੂੰ ਇੱਥੇ ਠਮਕ, ਸੁਰ ਨਰ ਸੰਬੰਧਕ ਪਾਠ ਹੈ, ਮੋਨ ਜਨ ਇਹ ਵੀ ਸੰਬੰਧਕ ਪਾਠ ਹੈ, ਲੋਚਦੇ ਇੱਥੇ ਵਿਸਰਾਮ ਲਾ ਦੇਣਾ। ਵਿਣ ਸਤਿਗੁਰ ਪਾਈ ਨਾ ਜਾਏ। ਪੰਡਿਤ ਪੜ੍ਹਦੇ ਜੋਤਿਕੀ, ਪੰਡਿਤ ਪੜ੍ਹਦੇ ਜੋਤਕੀ, ਤਿਨ ਬੂਝ ਨਾ ਪਾਏ। ਆਪੈ ਥੈ ਸਭ ਰਖਿਓਨ, ਕਿਛ ਕਹਿਣ ਨਾ ਜਾਈ। ਇਹ ਵੀ ਆਪੈ ਪਦ ਤੇ ਯਮਕ ਲਾ ਦੇਣੀ ਹੈ। ਆਪੈ ਥੈ ਸਭ ਰਖਿਓਨ, ਕਿਛ ਕਹਿਣ ਨਾ ਜਾਈ। ਆਪੇ ਦੇ ਸੋ ਪਾਈਐ, ਗੁਰ ਬੂਝ ਬੁਝਾਈ। ਜੀ ਜੰਤ ਸਭ ਤਿਸ ਦੇ, ਸਭਨਾ ਕਾ ਸੋਈ। ਮੰਦਾ ਕਿਸ ਨੂੰ ਆਖੀਐ, ਜੇ ਦੂਜਾ ਹੋਈ। ਇੱਕੋ ਹੁਕਮ ਵਰਤਦਾ, ਏਕਾ ਸਿਰ ਕਾਰਾ। ਇਹ ਵੱਖਰਾ ਹੀ ਪਾਠ ਕਰਨਾ ਹੈ, ਸਿਰ ਕਾਰਾ। ਆਪ ਭਵਾਲੀ ਦਿੱਤੀ ਨਾ, ਅੰਤਰ ਲੋਭ ਵਿਕਾਰਾ। ਇੱਕ ਆਪੇ ਗੁਰਮੁਖ ਕੀਤਿਆਂ ਨਾ, ਇੱਕ ਆਪੇ ਗੁਰਮੁਖ ਕੀਤਿਆਂ ਨਾ, ਬੂਝਨ ਵਿਚਾਰਾ। ਭਗਤ ਵੀ ਉਹਨਾਂ ਨੂੰ ਬਖਸ਼ੀਆਂ ਨਾ, ਅੰਤਰ ਭੰਡਾਰਾ। ਗਿਆਨੀਆਂ ਨੂੰ ਸਭ ਸੱਚ ਹੈ, ਸੱਚ ਸੂਝੀ ਹੋਈ। ਕੋਈ ਭੁਲਾਏ ਕਿਸੈ ਦੇ ਨਾ ਭੁੱਲਣੀ, ਸੱਚ ਜਾਣਨ ਸੋਈ। ਘਰ ਮਹਿ ਪੰਚ ਵਰਤਦੇ, ਪੰਚੇ ਵਿਚਾਰੀ। ਨਾਨਕ ਬਿਨ ਸਤਿਗੁਰ ਵਸ ਨਾ ਆਵਨੀ, ਨਾਮ ਹਉਮੈ ਮਾਰੀ।
ਆਸਾ ਮਹੱਲਾ ਤੀਜਾ। ਘਰੈ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ।
ਹਾਂਜੀ, ਘਰੈ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ।
ਗੁਰ ਪ੍ਰਸਾਦੀ ਪਾਈਐ, ਅੰਤਰ ਕਪਟ ਖੁਲਾਹੀ। ਸਤਿਗੁਰ ਤੇ ਹਰ ਪਾਈਐ, ਸਤਿਗੁਰ ਤੇ ਹਰ ਪਾਈਐ ਭਾਈ।
ਹਾਂ, ਸਤਿਗੁਰ ਤੇ ਹਰ ਪਾਈਐ ਭਾਈ।
ਅੰਤਰ ਨਾਮ ਨਿਧਾਨ ਹੈ, ਪੂਰਾ ਸਤਿਗੁਰ ਦੀਆ ਦਿਖਾਈ। ਰਹਾਉ। ਹਰ ਕਾ ਗਾਹਕ ਹੋਵੈ ਸੋ ਹਰ ਕਾ ਗਾਹਕ ਹੋਵੈ ਸੋ ਲਏ।
ਹਰ ਕਾ ਗਾਹਕ ਹੋਵੈ ਸੋ ਲਈ, ਇੱਥੇ ਵਿਸਰਾਮ ਹੈ।
ਪਾਏ ਰਤਨ ਵਿਚਾਰਾ। ਅੰਦਰ ਖੋਲੈ ਦਿਬ ਦਿਸ਼ਟ ਦੇਖੈ।
ਅੰਦਰ ਅੰਦਰ ਖੋਲੇ ਦਿਬ ਦਿਸ਼ਟ।
ਅੰਦਰ ਖੋਲੈ ਦਿਬ ਦਿਸ਼ਟ ਦੇਖੈ ਮੁਕਤ ਭੰਡਾਰਾ।
ਹਾਂ, ਦ੍ਰਿਸ਼ਟ ਨਹੀਂ ਕਹਿਣਾ, ਦ੍ਰਿਸ਼ਟੀ ਬੋਲਣਾ
ਅੰਦਰ ਮਹਿਲ ਅਨੇਕ ਹੈ ਜੀ ਅੰਦਰ ਮਹਿਲ ਅਨੇਕ ਹੈ ਜੀਉ ਕਰੇ ਬਸੇਰਾ।
ਹੈ।
ਮਨ ਚਿੰਦਿਆ ਫਲ ਪਾਏ ਸੀ ਫਿਰ ਹੋਏ ਨਾ ਫੇਰਾ। ਪਾਰਖੀਆ ਵਥ ਸੰਭਾਲ ਲਈ।
ਪਾਰਖੀਆ ਵਤ ਸਮਾਲ ਲਈ।
ਪਾਰਖੀਆ ਵਥ ਸੰਭਾਲ ਲਈ ਗੁਰ ਸੋਝੀ ਹੋਈ ਗੁਰ ਸੋਝੀ ਹੋਈ।
ਹਾਂਜੀ, ਇੱਥੇ ਗੁਰਪਦ ਤੇ ਵੀ ਯਮਕ।
ਨਾਮ ਪਦਾਰਥ ਅਮੁੱਲ ਸਾ ਗੁਰਮੁਖ ਪਾਵੈ ਕੋਈ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਮ ਪਦਾਰਥ ਅਮੁੱਲ ਸਾ, ਇਕੱਠਾ ਨਹੀਂ ਬੋਲਦਾ, ਅਮੁੱਲ ਸਾ, ਅਮੁੱਲ ਸਾ, ਇੱਥੇ ਵਿਸਰਾਮ ਹੈ। ਗੁਰਮੁਖ ਪਾਵੈ ਕੋਈ।
ਬਾਹਰ ਭਾਲੇ ਸੋ ਸੋ ਕਿਆ ਲਹੈ ਵਥ ਘਰੈ ਅੰਦਰ ਭਾਈ। ਭਰਮੇ ਭੂਲਾ ਸਭ ਜਗ ਫਿਰੈ ਮਨ ਮੁਖ ਪਤ ਗਵਾਈ। ਘਰ ਦਰ ਛੋਡੇ ਆਪਣਾ ਪਰ ਘਰ ਝੂਠਾ ਜਾਈ। ਚੋਰੈ ਵਾਂਗੂ ਪਕੜੀਐ ਬਿਨ ਨਾਵੈ ਚੋਟਾ ਖਾਈ। ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ। ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਆਪੇ ਦਾਨ ਕਰੇ ਕਿਸ ਆਖੀਐ ਆਪੇ ਦੇ ਬੁਝਾਈ। ਨਾਨਕ ਨਾਮ ਧਿਆਏ ਤੂੰ ਦਰ ਸੱਚਾ ਸੋਭਾ ਪਾਈ। ਠੀਕ ਨਾ ਬਾਬੇ? ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਆਪੈ ਆਪ ਪਛਾਣਿਆ ਸਾਧ ਮੀਠਾ ਭਾਈ। ਹਰ ਰਸ ਚਾਖਿਆ ਮੁਕਤ ਭਏ ਜਿਨਾ ਸਾਚੋ ਭਾਈ।
ਹਰ ਰਸ ਚਾਖਿਆ ਮੁਕਤ ਭਏ ਜਿਨਾ ਸਾਚੋ ਭਾਈ।
ਹਰ ਜੀਉ ਨਿਰਮਲ ਨਿਰਮਲਾ ਨਿਰਮਲ ਮਨ ਵਾਸਾ। ਗੁਰਮਤੀ ਸਾ ਲਾਹੀਐ ਵਿਖਿਆ ਮਾਹਿ ਉਦਾਸਾ। ਰਹਾਉ। ਬਿਨ ਸਬਦੈ ਆਪ ਨ ਜਾਪਈ ਸਭ ਅੰਧੀ ਭਾਈ। ਗੁਰਮਤੀ ਘਾਟ ਚਾਨਣਾ ਨਾਮ ਅੰਤ ਸਖਾਈ। ਨਾਮੇ ਹੀ ਨਾਮ ਵਰਤਦੇ ਨਾਮੇ ਵਰਤਾਰਾ। ਅੰਤਰ ਨਾਮ ਮੁਖ ਨਾਮ ਹੈ ਨਾਮੇ ਸ਼ਬਦ ਵਿਚਾਰਾ।
ਨਾਮ ਸੁਣੀਐ ਨਾਮ ਮੰਨੀਐ ਨਾਮੇ ਵਡਿਆਈ। ਨਾਮ ਸਲਾਹੇ ਸਦਾ ਸਦਾ ਨਾਮੇ ਮਹਿਲ ਪਾਈ। ਨਾਮੇ ਹੀ ਘਟ ਚਾਨਣਾ ਨਾਮੇ ਸੋਭਾ ਪਾਈ। ਨਾਮੇ ਹੀ ਸੁਖ ਊਪਜੈ ਨਾਮੇ ਸਰਣ ਆਈ। ਬਿਨ ਨਾਵੈ ਕੋਇ ਨਾ ਮੰਨੀਐ ਮਨ ਮੁਖ ਪਤ ਗਵਾਈ। ਜਮਪੁਰ ਬਾਧੇ ਮਾਰੀਐ ਬਿਰਥਾ ਜਨਮ ਗਵਾਈ। ਨਾਮੈ ਕੀ ਸਭ ਸੇਵਾ ਕਰੈ ਗੁਰਮੁਖ ਨਾਮ ਬੁਝਾਈ। ਨਾਮੋ ਹੀ ਨਾਮ ਮੰਨੀਐ।
ਨਮਹੁ ਇੱਥੇ ਹਾਹਾ ਵੀ ਹੈ। ਨਮਹੁ ਹੀ ਨਾਮ ਮੰਨੀਐ।
ਨਾਮਹੁ ਹੀ ਨਾਮ ਮੰਨੀਐ ਨਾਮੇ ਵਡਿਆਈ। ਜਿਸ ਨੂੰ ਦੇਵੈ ਤਿਸ ਮਿਲੈ ਗੁਰਮਤੀ ਨਾਮ ਬੁਝਾਈ। ਨਾਨਕ ਸਭ ਕਿਛ ਨਾਵੈ ਕੈ ਵਸ ਹੈ ਪੂਰੈ ਭਾਗ ਕੋ ਪਾਈ।
ਹਾਂਜੀ, ਨਾਨਕ ਸਭ ਕਿਛ ਨਾਵੈ ਕੈ ਵਸ ਹੈ, ਇੱਥੇ ਵਿਸਰਾਮ ਹੈ, ਵਸ ਪਦ ਕਸ ਕੇ ਬੋਲਣਾ। ਪੂਰੇ ਭਾਗ ਕੋ ਪਾਈ, ਭਾਗ ਤੇ ਠਮਕ ਲਾ ਦੇਣੀ ਹੈ।
ਆਸਾ ਮਹੱਲਾ ਤੀਜਾ। ਦੁਹਾਗਣੀ ਮਹਿਲ ਨਾ ਪਾਏ ਨੀ ਨਾ ਜਾਣਨ ਪਿਰ ਕਾ ਸੁਆਉ।
ਦੁਹਾਗਣੀ ਮਹਿਲ ਨਾ ਪਾਇਨੀ ਨਾ ਜਾਣਨ ਪਿਰ ਕਾ ਸੁਆਉ।
ਫਿੱਕਾ ਬੋਲਹਿ ਨਾ ਨਿਵਹਿ।
ਫਿੱਕਾ, ਫੱਫਾ ਬੋਲਣਾ, ਫਿੱਕਾ ਨਹੀਂ ਕਹਿਣਾ।
ਫਿੱਕਾ ਬੋਲਹਿ ਨਾ ਨਿਵਹਿ ਦੂਜਾ ਭਾਉ ਸੁਆਉ। ਇਹੋ ਮਨੁਆ ਕਿਉ ਕਰ ਵਸ ਆਵੈ।
ਇਹੋ ਮਨੂਆ, ਇੱਥੇ ਵਿਸਰਾਮ ਹੈ। ਕਿਉ ਕਰ ਵਸ ਆਵੈ।
ਗੁਰ ਪ੍ਰਸਾਦੀ ਠਾਕੀਐ ਗਿਆਨ ਮਤੀ ਘਰ ਆਵੈ ਰਹਾਉ। ਸੁਹਾਗਣੀ ਆਪ ਸਵਾਰੀ ਓਨ ਲਾਏ ਪ੍ਰੇਮ ਪਿਆਰ। ਸਤਿਗੁਰ ਕੈ ਭਾਣੈ ਚਲਦੀਆ ਨਾਮੇ ਸਹਿਜ ਸੀਗਾਰ। ਸਦਾ ਰਾਵਹਿ ਪਿਰ ਆਪਣਾ ਸੱਚੀ ਸੇਜ ਸੁਭਾਇ। ਪਿਰ ਕੈ ਪ੍ਰੇਮ ਮੋਹੀਆ ਮਿਲ ਪ੍ਰੀਤਮ ਸੁਖ ਪਾਏ। ਗਿਆਨ ਅਪਾਰ ਸੀਗਾਰ ਹੈ ਸੋਭਾਵੰਤੀ ਨਾਰ। ਸਾ ਸਬਰਾਈ ਸੁੰਦਰੀ।
ਸਾ ਸਭ ਰਾਈ, ਸਭ ਰਾਈ ਪਾਠ ਹੈ ਤੇ ਇਕੱਠਾ ਹੀ ਹੈ, ਪਰ ਵਿੱਚ ਸਭ ਤੇ ਰਾਈ ਦੇ ਵਿੱਚ ਡੈਸ਼ ਦੇ ਕੇ ਬੋਲਣਾ ਸੰਬੰਧਕ। ਸਾਸ ਭਰਾਈ ਨਹੀਂ ਕਹਿ ਦੇਣਾ, ਸਾ ਤੇ ਯਮਕ ਲਾ ਦੇਣੀ ਹੈ। ਸਾ ਸਭ ਰਾਈ ਸੁੰਦਰੀ।
ਸਾ ਸਭ ਰਾਈ ਸੁੰਦਰੀ ਪਿਰ ਕੈ ਹੇਤ ਪਿਆਰ।
ਪਿਰ ਕੈ ਹੇਤ ਪਿਆਰ,
ਸੁਹਾਗਣੀ ਵਿੱਚ ਰੰਗ ਰਖਿਓਨ, ਸੱਚੈ ਲੱਖ ਅਪਾਰ।
ਸੱਚਾ ਅਲਖ ਅਪਾਰ।
ਸਤਿਗੁਰ ਸੇਵਨ ਆਪਣਾ, ਸੱਚੈ ਭਾਇ ਪਿਆਰ। ਸੁਹਾਗਣੀ ਸਿਗਾਰ ਬਣਾਇਆ, ਗੁਣ ਕਾ ਗਲ ਹਾਰ।
ਸੁਹਾਗਣੀ ਸੀਗਾਰ ਬਣਾਇਆ, ਗੁਣ ਕਾ ਗਲ ਹਾਰ।
ਪ੍ਰੇਮ ਪਿਰਮਲ ਤਨ ਲਾਵਣਾ।
ਹਾਂਜੀ, ਇਸੇ ਤਰ੍ਹਾਂ ਪਾਠ ਕਰਨਾ ਹੈ। ਪ੍ਰੇਮ ਪਿਰਮਲ, ਪਿਰਮਲ ਪਾਠ ਇਕੱਠਾ ਹੀ ਕਰਨਾ। ਇਹ ਆਮ ਕਹਿ ਜਾਂਦੇ ਆ ਪ੍ਰੇਮ ਪੇਰਮ, ਲੱਲਾ ਛੱਡ ਹੀ ਜਾਂਦੇ ਹਨ। ਪਿਰਮਲ ਪਾਠ ਕਰਨਾ ਇਕੱਠਾ, ਪ੍ਰੇਮ ਪਿਰਮਲ ਤਾਨ ਲਾਵਨਾ।
ਪ੍ਰੇਮ ਪਿਰਮਲ ਤਨ ਲਾਵਣਾ, ਅੰਤਰ ਰਤਨ ਵਿਚਾਰ।
ਅੰਤਰ ਰਤਨ ਵਿਚਾਰ।
ਭਗਤ ਰਤੇ ਸੇ ਊਤਮਾ, ਜਤ ਪਤ ਸਬਦੇ ਹੋਏ।
ਜਤ ਪਤ ਸਬਦੇ ਹੋਏ।
ਬਿਨ ਨਾਵੈ ਸਭ ਨੀਚ ਜਾਤ ਹੈ, ਵਿਸ਼ਟਾ ਕਾ ਕੀੜਾ ਹੋਏ। ਹਉ ਹਉ ਕਰਦੀ ਸਭ ਫਿਰੈ, ਬਿਨ ਸਬਦੈ ਹਉ ਨਾ ਜਾਏ। ਨਾਨਕ ਨਾਮ ਰਤੇ ਤਿਨ ਹਉਮੈ ਗਈ, ਸੱਚੈ ਰਹੇ ਸਮਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।